ਇਸ ਵੀ ਪੁਲਿਸ ਤੇ ਹਮੇਸ਼ਾ ਲੋਕਾਂ ਨੂੰ ਇਨਸਾਫ ਦਿਵਾਉਂਦੀ ਆ, ਨਾ ਕਿ ਕਬਜ਼ੇ ਦਿਵਾਉਂਦੀ ਆ, ਫਿਰ ਤੁਹਾਡਾ ਕੀ ਕਬਜ਼ਾ ਦਵਾਤਾ?
ਸਾਥ ਨਹੀਂ ਦਵਾਉਂਦੀ ਇਹ। ਇਹ ਤਗੜਿਆਂ ਦੀ ਆ ਪੁਲਿਸ, ਮਾੜੇ ਦੀ ਪੁਲਿਸ ਥੋੜੀ ਆ। ਇਹ ਪੁਲਿਸ ਵਾਲੇ ਸਾਡੇ ਪਿੰਡ ਵਾਲੀ ਚੌਂਕੀ ਵਾਲੇ ਤੇ ਉੱਥੇ ਉਂਗਲਾਂ ਚੜ੍ਹਦੇ ਰਹੇ ਜਾ ਕੇ, ਉੱਥੇ ਤਿੰਨ ਦਿਨ ਬੈਠੇ ਰਹੇ ਉੱਥੇ ਨਾਲ ਹੀ ਪੁਲਿਸ।
ਸਾਡੇ ਘਰ ਦੇ ਆ ਕੇ ਸਾਨੂੰ ਇੰਨਾ ਮੈਨੂੰ ਬੋਲਿਆ, ਕਹਿੰਦਾ ਚੂੜੀਆਂ ਚਿਪੜਿਆਂ ਦਾ ਵਿਆਹ ਹੀ ਇਹੋ ਜਿਹੇ ਹੁੰਦੇ ਆ, ਸਾਨੂੰ ਪਤਾ ਵੰਦਾ।
ਤੀਹ ਲੱਖ ਰੁਪਏ ਲਾ ਕੇ ਮੈਂ ਕੋਠੀ ਬਣਾਈ, ਨਵੀਂ ਬਣਾਈ, ਤਿੰਨ ਕੁ ਸਾਲ ਹੀ ਹੋਏ ਇਹ ਬਣਾਈ ਨੂੰ। ਹੁਣ ਇਸ ਤਰ੍ਹਾਂ ਕਦੀ ਕਿਸੇ ਦੇ ਕੋਲੇ, ਕਦੀ ਰਿਸ਼ਤੇਦਾਰਾਂ ਦੇ ਕੋਲੇ, ਕਦੀ ਕਿਸੇ ਕੋਲੇ ਚਾਰ ਦਿਨ ਕਿਸੇ ਕੋਲ ਕੱਟ ਲਈ ਤੇ ਚਾਰ ਦਿਨ ਕਿਸੇ ਕੋਲ ਕੱਟ ਲਈ।
ਉਹਨਾਂ ਨੇ ਦਸ ਤੋਂ ਪੰਦਰਾਂ ਬੰਦੇ ਪੁਲਿਸ ਮੁਲਾਜ਼ਮ ਨਾਲ ਲੈ ਕੇ ਇਹਨਾਂ ਦੇ ਘਰ ਦੇ ਤਾਲਿਆਂ ਨੂੰ ਤੋੜਿਆ। ਘਰ ਦੇ ਤਾਲਿਆਂ ਨੂੰ ਤੋੜ ਕੇ ਇਹਨਾਂ ਦੇ ਸਮਾਨ ਨੂੰ ਖੁਰਦ-ਬੁਰਦ ਕੀਤਾ ਗਿਆ।
ਡਿਪਟੀ ਸਾਹਿਬ ਨੇ ਸਾਨੂੰ ਰਾਤ ਦੇ ਅੱਠ ਵਜੇ ਤੱਕ ਬਾਹੜਿਆ ਉੱਥੇ, ਮੈਨੂੰ, ਮੇਰੇ ਘਰ ਦੀ ਨੂੰ, ਮੇਰੇ ਮੁੰਡੇ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਉਹਨਾਂ ਨੂੰ ਘੱਲਤਾ ਪਿੰਡ, ਭੰਨ ਤੋੜ ਕਰਕੇ ਸਾਨੂੰ ਪਿੰਡੋਂ ਫੋਨ ਆਉਣ ਚਾਹੀਦੇ। ਇਹਨਾਂ ਨੂੰ ਬੜਾ ਇਹਨਾਂ ਨੂੰ ਮੈਂ ਕਹਿੰਦਾ ਰਿਹਾ ਡਿਪਟੀ ਸਾਹਿਬ ਨੂੰ ਵੀ ਮੇਰੇ ਨਾਲ ਚੱਲੋ, ਇਹ ਕੋਈ ਨਹੀਂ ਗਏ ਮੇਰੇ ਨਾਲ। ਆਂਦੇ ਉਹ ਉਹਨਾਂ ਗਾੜੀਆਂ ਕਿਹਾ ਅਸੀਂ ਜੋ ਕਰਾਉਣਾ ਸੀ ਕਰਾਤਾ, ਤੂੰ ਜੋ ਕਰਨਾ ਕਰ ਲੈ। ਕੋਈ ਐਮਐਲਏ ਨਹੀਂ ਸੁਣਦਾ, ਕੋਈ ਨਹੀਂ। ਐਮਐਲਏ ਦੇ ਸਿਰ ਤੇ ਸਾਰਾ ਕੁਝ ਕੀਤਾ ਇਹਨਾਂ ਨੇ। ਉਹ ਆਂਦੇ ਸਰਕਾਰ ਹੀ ਸਾਡੀ ਆ, ਉਹ ਸ਼ਰੇਆਮ ਧਮਕੀਆਂ ਦਿੰਦੇ ਪਿੰਡ ਦੇ। ਕਿੰਨੇ ਮੇਰੇ ਬ- ਬੰਦੇ ਬਰਾਤ ਕਹੇਗਾ ਸਾਰੇ ਨਾਲ ਡੱਕਦੇ ਆ ਜਾ ਕੇ।
ਕੀ ਲੋਕਾਂ ਵੋਟਾਂ ਪਾ ਕੇ ਸਰਕਾਰ ਬਣਾਉਂਦੀ ਆ, ਆਮ ਆਦਮੀ ਪਾਰਟੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ।
ਉਹ ਰਣਜੀਤ ਸਿੰਘ ਨੇ ਇਕੱਲੇ ਨੇ ਬਣਾਇਆ ਵਾ ਮੰਤਰੀ, ਉਹਨੇ ਇਕੱਲੇ ਨੇ ਵੋਟ ਪਾ ਕੇ ਬਣਾਇਆ ਵਾ, ਇਕੱਲੇ ਦੀ ਨਾ ਵੋਟ ਨਾਲ ਬਣਿਆ ਉਹ ਮੰਤਰੀ। ਸਭਰਾਂ ਵਾਲੇ ਉਹ ਹੋਰ ਥੋੜੀ ਕਿਸੇ ਨੇ ਵੋਟ ਪਾਈ ਉਹਨੂੰ ਮੰਤਰੀ ਨੂੰ।
ਮੁੱਖ ਮੰਤਰੀ ਇਸ ਕਰਕੇ ਨਹੀਂ ਬਣਾਇਆ ਵੀ ਇਹਨਾਂ ਗਰੀਬ ਲੋਕਾਂ ਨੂੰ ਘਰਾਂ ਚੋਂ ਬੇਘਰ ਕੀਤਾ ਜਾਵੇ ਤੇ ਪੁਲਿਸ ਪ੍ਰਸ਼ਾਸਨ ਸੁਣਵਾਈ ਨਾ ਕਰੇ।
ਮੇਰੀ ਘਰ ਦੀ ਸੂਈ ਵੀ ਨਹੀਂ ਛੱਡੀ ਇਹਨਾਂ ਨੇ ਘਰੇ, ਸਾਰਾ ਸਮਾਨ ਚੁੱਕ ਕੇ ਲੈ ਗਏ, ਮੇਰੀਆਂ ਕੁੜੀਆਂ ਦਾ ਸਮਾਨ।
ਆਪਣੀ ਹੱਕ ਦੀ ਕਮਾਈ ਕਰ ਕਰ ਬਣਾਇਆ ਸੀ, ਪਾਈ ਪਾਈ ਜੋੜੀ ਸੀ। ਇੰਨੇ ਬੰਦੇ ਨੇ ਬਹੁਤ ਮਾਨਹਾਨੀ ਵਿਖਾਈ ਸਾਡੇ ਘਰ ਤੇ। ਇਹਨੂੰ ਪੰਜ ਲੱਖ ਤੇ ਤੀਹ ਹਜ਼ਾਰ ਰੁਪਏ ਅਸੀਂ ਵਾਪਸ ਕੀਤਾ ਵਾ, ਉਹਦੀ ਸਾਡੇ ਕੋਲ ਵੀਡੀਓ ਵਾ।
ਕੀ ਲੱਗਦਾ ਮੁੰਡਾ ਵੀ ਅਮਰੀਕਾ ਨਹੀਂ ਗਿਆ ਤੇ ਪੈਸੇ ਵੀ ਤੁਹਾਨੂੰ ਜਿਹੜੇ ਡੁੱਬ ਗਏ ਨੇ, ਘਰ ਵੀ ਤੁਹਾਡਾ ਚਲ ਗਿਆ ਵਾ?
ਏਦਾਂ ਪਹਿਲਾਂ ਦੁਬਈ ਮਹੀਨਾ ਬਿਠਾ ਛੱਡਿਆ, ਕੋਈ ਨਹੀਂ ਭੇਜ ਦੇਣਾ ਅੱਗੇ ਭੇਜ ਦੇਣਾ। ਫਿਰ ਇਹਨੂੰ ਅਰਮੀਨੀਆ ਭੇਜਤਾ, ਉੱਥੇ ਅਰਮੀਨੀਆ ਤੇ ਫਿਰ ਅੱਠ ਤੋਂ ਨੌ ਮਹੀਨੇ ਬੈਠਾ ਰਿਹਾ। ਫਿਰ ਅਸੀਂ ਅੱਕ ਕੇ ਜਦੋਂ ਕੋਈ ਕਮਾਈ ਨਹੀਂ ਅਸੀਂ ਹਾਸਲ ਨਹੀਂ, ਘਰੋਂ ਬੱਚੇ ਨੂੰ ਖਰਚਾ ਦਿੰਦੇ ਰਹੇ, ਫਿਰ ਅਸੀਂ ਕਿਹਾ ਵੀ ਤੂੰ ਵਾਪਸ ਹੀ ਆ ਜਾ ਹੁਣ।
ਇਹਨਾਂ ਨੇ ਵਿਆਜੀ ਪੈਸੇ ਕਿਸੇ ਤੋਂ ਲਏ ਸੀਗੇ, ਉਸ ਪਰਿਵਾਰ ਨੇ ਆ ਕੇ ਇਹਨਾਂ ਦੇ ਮਕਾਨ ਤੇ ਕਬਜ਼ਾ ਕਰ ਲਿਆ ਤੇ ਇਹਨਾਂ ਦਾ ਸਮਾਨ ਜਿਹੜਾ ਖੁਰਦ-ਬੁਰਦ ਕਰਤਾ।
ਸੀਗਾ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਪੱਟੀ ਮੋੜ ਦੀਆਂ, ਨਹਿਰ ਦੀਆਂ, ਜਿੱਥੇ ਕਿ ਧਰਨਾ ਲਗਾਇਆ ਗਿਆ, ਪ੍ਰੋਟੈਸਟ ਕੀਤਾ ਜਾ ਰਿਹਾ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਬਸਪਾ ਅੰਬੇਦਕਰ ਪਾਰਟੀ ਵੱਲੋਂ। ਹਰਜਿੰਦਰ ਸਿੰਘ ਨਾਲ ਗੱਲਬਾਤ ਕਰਾਂਗੇ, ਪਿੰਡ ਸਬਰਾਂ ਦੇ ਰਹਿਣ ਵਾਲੇ ਨੇ। ਤੁਸੀਂ ਅ, ਗੱਲਬਾਤ ਜ਼ਰੂਰ ਕਰਾਂਗੇ। ਭਾਈ ਸਾਹਿਬ, ਕੀ ਨਾਂ ਤੁਹਾਡਾ ਤੇ ਹੋਇਆ ਕੀ ਤੁਹਾਨੂੰ ਅੱਜ, ਕਿ ਉਹ ਧਰਨਾ ਪ੍ਰਦਰਸ਼ਨ ਕਰਨਾ ਪਿਆ ਦਿਆ, ਕਿੰਨਾ ਤੁਹਾਡੇ ਤੇ ਧੱਕਾ ਕੀਤਾ ਤੁਹਾਡੇ ਨਾਲ?
ਬਹੁਤ ਧੱਕਾ ਕੀਤਾ ਸਾਡੇ ਨਾਲ ਜੀ। ਇਹ ਪੌਣ ਪੱਟੀ ਦੇ ਡੀਐਫਸੀ ਨਾਲ ਰਲ ਕੇ ਸਾਰਾ ਕੀਤਾ, ਪ੍ਰਸ਼ਾਸਨ ਨੇ ਸਾਰਾ ਰਲ ਕੇ। ਮੈਨੂੰ ਉੱਥੇ ਬਹਾ ਕੇ ਇਹਨਾਂ ਨੇ, ਉੱਥੋਂ ਨੂੰ ਛੁੱਟੀ ਦੇ ਕੇ ਇਹਨਾਂ ਨੇ ਧੱਕਾ ਆਪ ਕਰਵਾਇਆ ਇਹਨਾਂ ਨੇ ਸਾਰਾ ਕੁਝ।
ਸਾਰਾ ਸਾਰਾ ਦਰਸ਼ਕਾਂ ਨੂੰ ਮਾਮਲਾ ਸਮਝਾ ਦਿਓ, ਮਾਮਲਾ ਕੀ ਆ, ਕਿੰਨੇ ਪੈਸਿਆਂ ਦਾ ਰੌਲਾ ਵਾ, ਕੀ ਲੈਣ ਦੇਣ ਕੀ ਤੁਹਾਡਾ ਸਾਰਾ ਹੈਗਾ ਇਹ?
ਬਾਰਾਂ ਲੱਖ ਚਾਲੀ ਹਜ਼ਾਰ ਦਾ, ਉਹ ਚੋਂ ਪੰਜ ਲੱਖ ਤੀਹ ਹਜ਼ਾਰ ਰੁਪਇਆ ਮੋੜਿਆ ਵਾ।
ਬਾਕੀ ਇਹਨੂੰ ਅਸੀਂ ਆਖਿਆ ਸੀ ਤੁਹਾਨੂੰ ਟਾਈਮ ਦੇ ਦੇ।
ਵਿਆਜੀ ਪੈਸੇ ਲਏ ਸੀ?
ਵਿਆਜੀ ਪੈਸੇ ਲਏ, ਵਿਆਜੀ ਪੈਸੇ ਲਏ।
ਪਰ ਮੈਨੂੰ ਦੱਸੋ ਵੀ ਐਡੀ ਵੱਡੀ ਰਕਮ ਤੁਸੀਂ ਬਾਰਾਂ ਲੱਖ ਕੁਛ ਰੁਪਏ ਲਏ ਨੇ, ਕਾਹਦੇ ਵਾਸਤੇ ਲਏ ਸੀ ਵਿਆਜੀ ਪੈਸੇ? ਕਿੱਥੇ ਪੈਸੇ ਵਰਤਣੇ ਤੁਸੀਂ?
ਇਹ ਸਰ ਜੀ ਅਸੀਂ ਮੁੰਡਾ ਬਾਹਰ ਭੇਜਿਆ ਸੀ, ਉਹਦਾ ਉਹਦੇ ਚੱਕਰ 'ਚ ਲਏ ਅਸੀਂ ਪੈਸੇ।
ਹੂੰ ਉਹ ਚੱਕਰ 'ਚ ਲਏ।
ਹਾਂਜੀ।
ਤੇ ਮੈਨੂੰ ਦੱਸੋ ਵੀ ਉਹਨਾਂ ਪੈਸਿਆਂ ਚੋਂ ਕਿੰਨੇ ਪੈਸੇ ਮੋੜ ਚੁੱਕੇ ਹੁਣ ਤੱਕ, ਉਸ ਤੋਂ ਬਾਅਦ ਕੀ ਤੁਹਾਡੀ ਕਾਰਵਾਈ ਹੋਈ ਤੁਹਾਡੇ ਤੇ?
ਪੰਜ ਲੱਖ ਤੀਹ ਲੱਖ ਰੁਪਈਆ ਮੋੜ, ਪੰਜ ਲੱਖ ਤੀਹ ਹਜ਼ਾਰ ਰੁਪਈਆ ਮੋੜਿਆ ਅਸੀਂ।
ਅੱਛਾ।
ਬਾਕੀ ਪੈਸੇ ਤੇ ਬਾਕੀ ਜਿਹੜਾ ਦਸ ਲੱਖ ਸੱਤ ਹਜ਼ਾਰ ਰੁਪਈਆ ਤਾਂ ਬਾਕੀ ਆ, ਅਸੀਂ ਦੇਣਦਾਰ ਆ।
ਤੇ ਮੈਨੂੰ ਦੇਣਦਾਰ ਜੀ। ਤੇ ਮੈਨੂੰ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪੈਸੇ ਲਏ ਨੂੰ ਤੇ ਕਿੰਨੇ ਚਿਰ ਤੁਸੀਂ ਵਿਆਜ ਦਿੰਦੇ ਰਹੇ ਹੋ ਜਾਂ ਪੈਸੇ ਵਾਸਤੇ ਵੀ ਮੋੜਦੇ ਰਹੇ ਉਹਨਾਂ ਦੇ?
ਅਸੀਂ ਦਿੱਤੇ ਉਹਨੂੰ ਪੰਜ ਲੱਖ ਰੁਪਈਆ ਦ- ਦਿੱਤਾ ਵਾ ਅ, ਪੰਜਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਘਰੇ ਆਵਾਜ਼ ਮਾਰ ਕੇ ਦਿੱਤੇ ਉਹਨੂੰ ਅਸੀਂ।
ਹੂੰ ਹੂੰ
ਹਾਂਜੀ।
ਉਸ ਤੋਂ ਬਾਅਦ
ਉਸ ਤੋਂ ਬਾਅਦ ਇਹ ਸਾਨੂੰ ਸਾਨੂੰ ਜ਼ਿਆਦਾ ਤੰਗ ਕਰਨ ਲੱਗ ਪਿਆ। ਮੁੜ ਕੇ ਬਾਅਦ ਚ ਅਸੀਂ ਕਿਹਾ ਵੀ ਦਿਨ ਸਾਨੂੰ ਥੋੜ੍ਹਾ ਟਾਈਮ ਮਿਲ ਦੇ ਦਿਓ, ਜ਼ਰੂਰ ਤੁਹਾਡੇ ਪੈਸੇ ਦੇਵਾਂਗੇ ਅਸੀਂ।
ਹੂੰ
ਇਹਨਾਂ ਬਾਅਦ ਚ ਸਾਡੀ ਡਿਊਟੀ ਦੇ ਸੱਦ ਕੇ ਸਾਨੂੰ ਤੇ ਇਸ ਤਰ੍ਹਾਂ ਆਹ ਆਹ ਕੀਤਾ ਨਾ ਧੱਕਾ ਕੀਤਾ, ਸਾਡੇ ਪੂਰੇ ਕੈਮਰੇ ਕੁਮਰੇ ਤੋੜ ਤੇ, ਮੇਰੀ ਘਰ ਦੀ ਸੂਈ ਵੀ ਨਹੀਂ ਛੱਡੀ ਇਹਨਾਂ ਨੇ ਘਰੇ, ਸਾਰਾ ਸਮਾਨ ਚੁੱਕ ਕੇ ਲੈ ਗਏ, ਮੇਰੀਆਂ ਕੁੜੀਆਂ ਦਾ ਸਮਾਨ ਹੈ।
ਮੈਨੂੰ ਦੱਸੋ ਵੀ ਡਿਪਟੀ ਸਾਹਿਬ ਤੋਂ ਤੁਸੀਂ ਇਨਸਾਫ ਲੈਣ ਵਾਸਤੇ ਆਏ ਸੀ, ਦੋਵੇਂ ਪਾਰਟੀਆਂ ਬੈਠੀਆਂ ਸੀ, ਤੁਹਾਨੂੰ ਇਨਸਾਫ ਮਿਲਿਆ ਤੁਹਾਨੂੰ?
ਨਾ, ਕੋਈ ਇਨਸਾਫ ਨਹੀਂ ਮਿਲਿਆ।
ਹੂੰ
ਡਿਪਟੀ ਸਾਹਿਬ ਨੇ ਸਾਨੂੰ ਰਾਤ ਦੇ ਅੱਠ ਵਜੇ ਤੱਕ ਬਾਹਰ ਛੱਡਿਆ ਉੱਥੇ ਤਿੰਨਾਂ ਜੀਆਂ ਨੂੰ, ਮੈਨੂੰ, ਮੇਰੇ ਘਰ ਦੀ ਨੂੰ, ਮੇਰੇ ਮੁੰਡੇ ਨੂੰ।
ਅੱਛਾ। ਉਸ ਤੋਂ ਬਾਅਦ ਫਿਰ ਕੀ ਆਇਆ?
ਉਸ ਤੋਂ ਬਾਅਦ ਇਹਨਾਂ ਨੂੰ ਉਹਨਾਂ ਨੂੰ ਘੱਲਤਾ ਪਿੰਡ, ਭੰਨ ਤੋੜ ਕਰਕੇ ਸਾਨੂੰ ਪਿੰਡੋਂ ਫੋਨ ਆਉਣੇ ਚਾਹੀਦੇ। ਇਹਨਾਂ ਨੂੰ ਬੜਾ ਇਹਨਾਂ ਨੂੰ ਮੈਂ ਕਹਿੰਦਾ ਰਿਹਾ ਡਿਪਟੀ ਸਾਹਿਬ ਨੂੰ ਮੇਰੇ ਨਾਲ ਚੱਲੋ, ਇਹ ਕੋਈ ਨਹੀਂ ਗਏ ਮੇਰੇ ਨਾਲ। ਆਂਦੇ ਉਹ ਉਹਨਾਂ ਗਾੜੀਆਂ ਕਿਹਾ ਅਸੀਂ ਜੋ ਕਰਾਉਣਾ ਸੀ ਕਰਾਤਾ, ਤੂੰ ਜੋ ਕਰਨਾ ਕਰ ਲਾ ਹੁਣ।
ਪਰ ਮੈਨੂੰ ਦੱਸੋ ਵੀ ਪੁਲਿਸ ਤੇ ਹਮੇਸ਼ਾ ਲੋਕਾਂ ਨੂੰ ਇਨਸਾਫ ਦਿਵਾਉਂਦੀ ਆ, ਨਾ ਕਿ ਕਬਜ਼ੇ ਦਿਵਾਉਂਦੀ ਆ, ਫਿਰ ਤੁਹਾਡਾ ਕੀ ਕਬਜ਼ਾ ਦਵਾਤਾ ਉਹਨਾਂ ਨੇ?
ਸਾਥ ਨਹੀਂ ਦਵਾਉਂਦੀ ਇਹ, ਇਹ ਤਗੜਿਆਂ ਦੀ ਆ ਪੁਲਿਸ, ਮਾੜੇ ਦੀ ਪੁਲਿਸ ਥੋੜ੍ਹੀ ਆ, ਤਗੜਿਆਂ ਬੰਦਿਆਂ ਦੀ ਆ ਪੁਲਿਸ, ਪੈਸੇ ਵਾਲਿਆਂ ਦੀ ਆ ਇਹ ਪੁਲਿਸ ਵਾਲੇ।
ਹੂੰ ਹੂੰ
ਸਾਡੇ ਪਿੰਡ ਵਾਲੀ ਚੌਂਕੀ ਵਾਲੇ ਤੇ ਉੱਥੇ ਉਂਗਲਾਂ ਚੜ੍ਹਦੇ ਰਹੇ ਜਾ ਕੇ ਉੱਥੇ ਘਰੇ, ਤਿੰਨ ਦਿਨ ਬੈਠੇ ਰਹੇ ਉੱਥੇ ਨਾਲ ਹੀ ਪੁਲਿਸ। ਉਹ ਜਿਹੜਾ ਚੌਦਾਂ ਤਰੀਕ ਨੂੰ ਉੱਥੇ ਡਿਊਟੀ, ਨੂੰ ਪੁੱਛੋ, ਸਾਰੀਆਂ ਫੋਟੋਆਂ ਮੈਨੂੰ ਇੱਥੇ ਇੱਥੇ ਹੀ ਤਰਨਤਾਰਨ ਕਚਹਿਰੀ।
ਮੈਨੂੰ ਦੱਸੋ ਵੀ ਅੱਜ ਕਿੰਨੇ ਦਿਨ ਹੋ ਗਏ ਨੇ ਘਰੋਂ ਬੇਘਰ ਹੋਏ ਨੇ, ਉਹ ਕਿੱਥੇ ਕਿੱਥੇ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋ?
ਮੈਂ ਕਹਿੰਦਾ ਬਹੁਤ, ਮੈਂ ਤੀਹ ਲੱਖ ਰੁਪਇਆ ਲਾ ਕੇ ਘਰ ਬਣਾਇਆ ਵਾ,
ਘਰ ਕਿੰਨੀ ਮਿਹਨਤ ਨਾਲ ਤੁਸੀਂ ਬਣਾਇਆ ਸੀ? ਹੂੰ
ਤੀਹ ਲੱਖ ਰੁਪਇਆ ਲਾ ਕੇ ਮੈਂ ਕੋਠੀ ਬਣਾਈ, ਨਵੀਂ ਬਣਾਈ, ਤਿੰਨ ਕੁ ਸਾਲ ਹੀ ਹੋਏ ਆ ਇਹ ਬਣਾਈ ਨੂੰ।
ਤੇ ਹੁਣ ਕਿੱਥੇ ਰਹਿ ਰਹੇ ਫਿਰ ਇਸ ਟਾਈਮ?
ਹੁਣ ਇਸ ਤਰ੍ਹਾਂ ਕਦੀ ਕਿਸੇ ਦੇ ਕੋਲੇ, ਕਦੀ ਰਿਸ਼ਤੇਦਾਰਾਂ ਦੇ ਕੋਲੇ, ਕਦੀ ਕਿਸੇ ਕੋਲੇ, ਚਾਰ ਦਿਨ ਕਿਸੇ ਕੋਲ ਕੱਟ ਲਈ ਤੇ ਚਾਰ ਦਿਨ ਕਿਸੇ ਕੋਲ ਕੱਟ ਲਈਦੇ ਆ।
ਹੂੰ ਬਿਲਕੁਲ ਜੀ, ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ ਹਰਜਿੰਦਰ ਸਿੰਘ ਦੇ। ਉਹਨਾਂ ਆਪਣੀ ਹੱਡ ਬੀਤੀ ਦੱਸੀ ਵੀ ਉਹਨਾਂ ਨੇ ਬਾਰਾਂ ਲੱਖ ਤੇ ਕੁਛ ਰੁਪਏ ਵਿਆਜੀ ਪੈਸੇ ਲਏ ਸੀ ਮੁੰਡੇ ਨੂੰ ਬਾਹਰ ਭੇਜਣ ਦੇ, ਅਤੇ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਪੰਜ ਲੱਖ ਕੁਛ ਰੁਪਏ ਰਕਮ ਜਿਹੜੀ ਵਾਪਸ ਮੋੜ ਦਿੱਤੀ ਗਈ ਸੀ ਅਤੇ ਹੌਲੀ ਹੌਲੀ ਹੋਰ ਪੈਸੇ ਜਿਹੜੇ ਮੋੜਨੇ ਸੀ, ਪਰ ਜਿਨ੍ਹਾਂ ਨੇ ਵਿਆਜੀ ਪੈਸੇ ਦਿੱਤੇ ਸੀ, ਜਿਵੇਂ ਇਲਜ਼ਾਮ ਲਗਾ ਰਹੇ ਨੇ ਵੀ ਉਹਨਾਂ ਨੇ ਉਹਨਾਂ ਦਾ ਘਰ ਜਿਹੜਾ ਨੱਪ ਲਿਆ ਅਤੇ ਉਸ ਤੋਂ ਬਾਅਦ ਘਰ ਦੀ ਤੋੜ ਭੰਨ ਵੀ ਕੀਤੀ ਗਈ। ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਪੁਲਿਸ ਨਾਲ ਵੀ ਇਸ ਸੰਬੰਧ ਵਿੱਚ ਗੱਲਬਾਤ ਜ਼ਰੂਰ ਕਰਾਂਗੇ, ਪੁਲਿਸ ਨੇ ਕੀ ਆਸ਼ਵਾਸਨ ਦਵਾਇਆ। ਪਰ ਇਸ ਸੰਬੰਧ ਵਿੱਚ ਕਮਲ ਸਹੋਤਾ ਜਿਹੜੇ ਕਿ ਬਸਪਾ ਅੰਬੇਦਕਰ ਦੇ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਅੱਜ ਇਹਨਾਂ ਦਾ ਸਮਰਥਨ ਕੀਤਾ ਜਾ ਰਿਹਾ, ਇਹਨਾਂ ਦਾ ਸਪੋਰਟ ਕੀਤੀ ਜਾ ਰਹੀ ਹੈ। ਕਮਲ ਸਹੋਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਰਾਜ ਵਿੱਚ ਵੀ ਇਸ ਤਰ੍ਹਾਂ ਧੱਕਾ ਹੋ ਰਿਹਾ ਸ਼ਰੇਆਮ, ਕੀ ਕਹਿਣਾ ਚਾਹੋਗੇ? ਕਿ ਲੱਗਦਾ ਨਹੀਂ ਜੰਗਲ ਰਾਜ ਬਣ ਗਿਆ ਇਹ?
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਜ਼ਿਲ੍ਹਾ ਤਰਨਤਾਰਨ ਹਲਕਾ ਪੱਟੀ ਦੇ ਵਿੱਚ ਪੈਂਦਾ ਪਿੰਡ ਸਭਰਾਵਾਂ ਦੇ ਵਿੱਚ ਇੱਕ ਦਲਿਤ ਪਰਿਵਾਰ ਦੇ ਨਾਲ ਅਤਿਆਚਾਰ ਸਾਹਮਣੇ ਆਇਆ। ਤਿੰਨ ਸਾਲ ਬਣੀ ਸਰਕਾਰ ਦੇ ਦਰਮਿਆਨ ਹਮੇਸ਼ਾ ਹੀ ਗਰੀਬਾਂ ਨਾਲ ਅਤਿਆਚਾਰ, ਦਲਿਤ ਪਰਿਵਾਰਾਂ ਤੇ ਧੱਕੇਸ਼ਾਹੀ ਪੁਲਿਸ ਪ੍ਰਸ਼ਾਸਨ ਦੀ ਹੋਵੇ ਚਾਹੇ ਸਰਕਾਰ ਦੇ ਨੁਮਾਇੰਦਿਆਂ ਦੀ ਹੋਵੇ, ਪਰ ਬਸਪਾ ਅੰਬੇਡਕਰ ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੂਗੀ। ਅੱਜ ਹਲਕਾ ਪੱਟੀ ਦੇ ਵਿੱਚ ਪਿੰਡ ਜੋ ਸਭਰਾਂ, ਉੱਥੋਂ ਦੇ ਸਰਦਾਰ ਹਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਇੱਕ ਉੱਥੋਂ ਦੇ ਧਨਾਢ ਵਿਅਕਤੀ ਕੋਲੋਂ ਬਾਰਾਂ ਲੱਖ ਚਾਲੀ ਹਜ਼ਾਰ ਰੁਪਈਆ ਵਿਆਜ ਤੇ ਫੜਿਆ ਸੀ। ਵਿਆਜ ਤੇ ਫੜ ਕੇ ਉਹ ਤੋਂ ਪੰਜ ਲੱਖ ਤੀਹ ਹਜ਼ਾਰ ਰੁਪਈਆ ਉਹਨੂੰ ਵਾਪਸ ਵੀ ਕੀਤਾ, ਪਰ ਫਿਰ ਵੀ ਉਸ ਇਨਸਾਨ ਨੇ ਚੌਦਾਂ ਦੋ ਤਰੀਕ ਨੂੰ ਹਰਜਿੰਦਰ ਸਿੰਘ ਦੇ ਕਹਿਣ ਮੁਤਾਬਕ ਡੀਐਸਪੀ ਪੱਟੀ ਸਾਹਿਬ ਕੋ ਬੁਲਾਇਆ। ਪਰ ਮੈਂ ਪਿਛਲੇ ਦਿਨ ਹੀ ਡਿਪਟੀ ਸਾਹਿਬ ਕੋ ਬੈਠਾ ਸੀ, ਉੱਥੇ ਡਿਪਟੀ ਸਾਹਿਬ ਨੇ ਕਿਹਾ ਵੀ ਇੱਥੇ ਤਾਂ ਕੋਈ ਦਰਖਾਸਤ ਹੈ ਹੀ ਨਹੀਂ ਸੀ। ਪਰ ਜੇਕਰ ਸਵਾਲੀਏ ਚਿੰਨ੍ਹ ਨਿਸ਼ਾਨ ਇਹ ਗੱਲ ਇਹ ਆ ਵੀ ਜੇਕਰ ਡਿਪਟੀ ਸਾਹਿਬ ਕੋ ਦਰਖਾਸਤ ਨਹੀਂ ਸੀ ਤੇ ਫਿਰ ਹਰਜਿੰਦਰ ਸਿੰਘ ਨੂੰ ਬੁਲਾਇਆ ਕਿਉਂ? ਇਹਦਾ ਮਤਲਬ ਕੁਝ ਨਾ ਕੁਝ ਪਿੱਛੇ ਸਰਕਾਰ ਦੀ ਤਹਿ ਤੱਕ ਜਾਈਏ, ਕੋਈ ਸਰਕਾਰ ਦਾ ਇੱਥੇ ਤਾਕਤ ਸਾਹਮਣੇ ਨਜ਼ਰ ਆਉਂਦੀ ਆ ਵੀ ਜੇਕਰ ਬਿਨਾਂ ਦਰਖਾਸਤ ਤੋਂ ਹਰਜਿੰਦਰ ਸਿੰਘ ਜੀ ਨੂੰ ਉੱਥੇ ਥਾਂ ਡਿਪਟੀ ਸਾਹਿਬ ਕੋ ਬੁਲਾਇਆ ਤੇ ਹਰਜਿੰਦਰ ਸਿੰਘ ਜੀ ਹੁਣਾਂ ਨੂੰ, ਉਹਨਾਂ ਦੀ ਘਰਵਾਲੀ ਨੂੰ, ਉਹਨਾਂ ਦੇ ਬੇਟੇ ਨੂੰ ਉਹਨਾਂ ਦੇ ਕਹਿਣ ਮੁਤਾਬਕ ਅੱਠ ਵਜੇ ਤੱਕ ਬਿਠਾਇਆ ਤੇ ਦੂਸਰੀ ਪਾਰਟੀ ਨੂੰ ਰਣਜੀਤ ਸਿੰਘ ਨੂੰ ਘਰ ਵਾਪਸ ਭੇਜਤਾ। ਉਹਨਾਂ ਨੇ ਦਸ ਤੋਂ ਪੰਦਰਾਂ ਬੰਦੇ ਪੁਲਿਸ ਮੁਲਾਜ਼ਮ ਨਾਲ ਲੈ ਕੇ ਇਹਨਾਂ ਦੇ ਘਰ ਦੇ ਤਾਲਿਆਂ ਨੂੰ ਤੋੜਿਆ। ਘਰ ਦੇ ਤਾਲਿਆਂ ਨੂੰ ਤੋੜ ਕੇ ਇਹਨਾਂ ਦੇ ਸਮਾਨ ਨੂੰ ਖੁਰਦ-ਬੁਰਦ ਕੀਤਾ ਗਿਆ। ਪਰ ਬਸਪਾ ਅੰਬੇਡਕਰ ਪਾਰਟੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਚੱਲੀ ਆ। ਆਏ ਦਿਨ ਪੰਜਾਬ 'ਚ ਵਾਲਮੀਕੀ ਮਜਬੀ ਸਿੱਖਾਂ ਨਾਲ ਜੋ ਧੱਕੇ ਹੁੰਦੇ ਆ, ਵਾਲਮੀਕੀ ਮਜਬੀ ਸਿੱਖਾਂ ਦਾ ਵਾਲੀ ਵਾਰਸ ਬਸਪਾ ਅੰਬੇਡਕਰ ਪਾਰਟੀ ਆ। ਜੇਕਰ ਵਾਲਮੀਕੀ ਮਜਬੀ ਸਿੱਖਾਂ ਨਾਲ ਧੱਕਾ ਹੋਇਆ, ਕਿਸੇ ਵੀ ਜਾਤੀ ਨਾਲ ਧੱਕਾ ਹੋਇਆ, ਤੇ ਬਸਪਾ ਅੰਬੇਡਕਰ ਪਾਰਟੀ ਉਹਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਹੁਣ ਤਿਆਰ ਹੋ ਚੁੱਕੀ ਆ।
ਹਰਜਿੰਦਰ ਸਿੰਘ ਜੀ, ਤੁਸੀਂ ਇਸ ਸੰਬੰਧ ਵਿੱਚ ਆਪਣੇ ਇਲਾਕੇ ਦੇ ਕੋਈ ਸਰਪੰਚ ਨਾਲ, ਕਿਸੇ ਐਮਐਲਏ, ਕਿਸੇ ਮੰਤਰੀ ਨਾਲ ਗੱਲ ਨਹੀਂ ਕੀਤੀ ਵੀ ਸਾਡਾ ਧੱਕਾ ਹੋ ਗਿਆ, ਦਿਨੇ ਸਾਡਾ ਧੱਕਾ ਹੋ ਗਿਆ ਨਾ?
ਸਰ ਜੀ, ਕੋਈ ਐਮਐਲਏ ਨਹੀਂ ਸੁਣਦਾ, ਕੋਈ ਨਹੀਂ। ਐਮਐਲਏ ਦੇ ਸਿਰ ਤੇ ਸਾਰਾ ਕੁਝ ਕੀਤਾ ਇਹਨਾਂ ਨੇ। ਉਹ ਆਂਦੇ ਸਰਕਾਰ ਹੀ ਸਾਡੀ ਆ, ਉਹ ਸ਼ਰੇਆਮ ਧਮਕੀਆਂ ਦਿੰਦੇ ਪਿੰਡ ਦੇ। ਕਿੰਨੇ ਮੇਰੇ ਬ- ਬੰਦੇ ਬਰਾਤ ਕਹੇਗਾ ਸਾਰੇ ਨਾਲ ਡੱਕਦੇ ਆ ਜਾ ਕੇ।
ਪਰ ਕੀ ਲੱਗਦਾ ਨਹੀਂ ਤੁਸੀਂ ਲੋਕਾਂ ਵੋਟਾਂ ਪਾ ਕੇ ਸਰਕਾਰ ਬਣਾਉਂਦੀ ਆ, ਆਮ ਆਦਮੀ ਪਾਰਟੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ?
ਉਹ ਰਣਜੀਤ ਸਿੰਘ ਨੇ ਇਕੱਲੇ ਨੇ ਬਣਾਇਆ ਵਾ ਮੰਤਰੀ, ਉਹਨੇ ਇਕੱਲੇ ਨੇ ਵੋਟ ਪਾ ਕੇ ਬਣਾਇਆ ਵਾ, ਇਕੱਲੇ ਦੀ ਨਾ ਵੋਟ ਨਾਲ ਬਣਿਆ ਉਹ ਮੰਤਰੀ। ਸ਼ਿਵਰਾਂ ਵਾਲੇ ਹੋਰ ਹੋਰ ਥੋੜੀ ਕਿਸੇ ਨੇ ਵੋਟ ਪਾਈ ਉਹਨੂੰ ਮੰਤਰੀ ਨੂੰ।
ਕੱਲੇ ਨੇ ਪਾਈ, ਉਹਦੀ ਕੱਲੀ ਵੋਟ ਨਾਲ ਬਣਿਆ ਉਹ।
ਤਾਂ ਸਾਹਿਬ, ਕੀ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਆ, ਆਮ ਲੋਕਾਂ ਸਰਕਾਰ ਬਣਾਈ ਆ, ਕਿ ਲੱਗਦਾ ਇਹਨਾਂ ਨਾਲ ਪਰਿਵਾਰਾਂ ਨਾਲ ਧੱਕਾ ਹੋ ਰਿਹਾ ਚੀਜ਼ ਦਾ ਲੈ ਕੇ?
ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਤੋਂ ਤਰਾਨਵੇਂ ਸੀਟਾਂ ਜਿਤਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਮੁੱਖ ਮੰਤਰੀ ਇਸ ਕਰਕੇ ਨਹੀਂ ਬਣਾਇਆ ਵੀ ਇਹਨਾਂ ਗਰੀਬ ਲੋਕਾਂ ਨੂੰ ਘਰਾਂ ਚੋਂ ਬੇਘਰ ਕੀਤਾ ਜਾਵੇ ਤੇ ਪੁਲਿਸ ਪ੍ਰਸ਼ਾਸਨ ਸੁਣਵਾਈ ਨਾ ਕਰੇ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਥੇ ਗੌਰ ਨਾ ਕੀਤਾ ਤੇ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਵੋਟਾਂ ਨਾਲ ਦੇਣ ਲਈ ਤਿਆਰ ਹੋ ਚੁੱਕਾ ਆ।
ਮੈਨੂੰ ਇਸ ਵੀ ਇਸ ਸੰਬੰਧ ਵਿੱਚ ਹੁਣ ਡਿਪਟੀ ਵੀ ਆਏ ਸੀ, ਐਸਐਚਓ ਵੀ ਆਏ ਸੀ, ਕੀ ਤੁਹਾਨੂੰ ਆਸ਼ਵਾਸਨ ਦਵਾਇਆ ਗਿਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਪਰਿਵਾਰ ਦਾ ਜਿਹੜਾ ਧੱਕਾ ਹੋਇਆ, ਪਰਿਵਾਰ ਨੂੰ ਇਨਸਾਫ਼ ਮਿਲੂਗਾ ਹੁਣ ਤੱਕ?
ਅੱਜ ਦੇ ਇਸ ਧਰਨੇ ਸੰਬੰਧੀ ਜਦੋਂ ਮੈਨੂੰ ਐਸਪੀ ਹੈੱਡਕੁਆਟਰ ਸਾਹਿਬ ਨੇ ਬੁਲਾਇਆ, ਭੁੱਲਰ ਸਾਹਿਬ ਨੇ ਬੁਲਾਇਆ, ਉਹਨਾਂ ਨੇ ਇੱਕੋ ਹੀ ਗੱਲ ਮੇਰੇ ਨਾਲ ਕੀਤੀ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਵੀ ਵਾਲਮੀਕੀ ਮਜ਼੍ਹਬੀ ਸਿੱਖਾਂ ਨਾਲ ਇਹ ਮਤ ਸਮਝੋ ਵੀ ਇਹਨਾਂ ਦਾ ਕੋਈ ਰਖਵਾਲਾ ਨਹੀਂ ਆ, ਇਹਨਾਂ ਦੇ ਪਿੱਛੇ ਕੋਈ ਖੜਨ ਵਾਲਾ ਨਹੀਂ ਆ। ਬਸਪਾ ਅੰਬੇਡਕਰ ਪਾਰਟੀ ਨੇ ਗਰੀਬਾਂ ਦੀ ਬਾਂਹ ਫੜੀ ਆ, ਇਹਨਾਂ ਨੂੰ ਇਨਸਾਫ ਦਿਵਾਉਣ ਲਈ ਮੈਦਾਨ 'ਚ ਆ। ਜੇ ਭੁੱਲਰ ਸਾਹਿਬ, ਐਸਪੀ ਹੈੱਡਕੁਆਟਰ ਸਾਹਿਬ, ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ ਤੇ ਦੁਬਾਰੋਂ ਬਹੁਤ ਵੱਡੀ ਪੱਧਰ ਤੇ ਇਸ ਤਰਨਤਾਰਨ ਡਿਸਟ੍ਰਿਕਟ ਨੂੰ ਬੰਦ ਕੀਤਾ ਜਾਊਗਾ। ਜੇਕਰ ਫਿਰ ਵੀ ਸੁਣਵਾਈ ਨਾ ਹੋਈ ਤੇ ਪੂਰੇ ਪੰਜਾਬ 'ਚ ਇਹਨਾਂ ਨੂੰ ਲੈ ਕੇ ਇਹਨਾਂ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਊਗੀ ਵੀ ਪੰਜਾਬ ਦੀ ਸਰਕਾਰ ਆਏ ਦਿਨ ਗਰੀਬਾਂ ਨਾਲ ਅਤਿਆਚਾਰ ਕਰਦੀ ਆ, ਆਏ ਦਿਨ ਘਰਾਂ ਦੇ ਵਿੱਚੋਂ ਇਹਨਾਂ ਨੂੰ ਬੇਘਰ ਕਰਦੀ ਆ। ਤੇ ਮੈਂ ਬੇਨਤੀ ਕਰਦਾ ਵੀ ਜੇ ਉਸ ਇਨਸਾਨ ਨੇ ਇਹਨਾਂ ਨੂੰ ਵਿਆਜੀ ਪੈਸੇ ਦਿੱਤੇ ਸੀ, ਉਹਦਾ ਲਾਇਸੈਂਸ ਚੈੱਕ ਕੀਤਾ ਜਾਵੇ ਵੀ ਉਹਦੇ ਕੋਲ ਵਿਆਜੀ ਪੈਸੇ ਦੇਣ ਦਾ ਲਾਇਸੈਂਸ ਹੈਗਾ। ਵਿਆਜੀ ਪੈਸੇ ਦੇਣ ਵਾਲੇ ਉਹ ਰਜਿਸਟਰੀ ਇਕਰਾਰਨਾਮਾ ਲਿਖਦੇ ਆ, ਇਹ ਸਾਰੇ ਸਾਨੂੰ ਪਤਾ ਆ। ਪਰ ਉਹਨੇ ਬਾਰਾਂ ਲੱਖ ਚਾਲੀ ਹਜ਼ਾਰ ਦਾ ਪੰਜ ਇੱਕ ਸਾਲ ਦਾ ਵਿਆਜ ਲਾ ਕੇ ਪੂਰਾ ਅਠਾਰਾਂ ਲੱਖ ਬਣਾ ਕੇ ਇਹਨਾਂ ਦੀ ਕੋਠੀ ਤੇ ਕਬਜ਼ਾ ਕੀਤਾ। ਮੈਂ ਪੰਜਾਬ ਦੇ ਐਸ ਡਿਸਟ੍ਰਿਕਟ ਤਰਨਤਾਰਨ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸੇ ਦੋਸ਼ੀਆਂ ਨੂੰ ਨੱਥ ਪਾਈ ਜਾਵੇ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਮੇਰੇ ਹਰਜਿੰਦਰ ਸਿੰਘ ਜੀ, ਖਾਸ ਕਰਕੇ ਜਦੋਂ ਤੁਸੀਂ ਗੱਲ ਕੀਤੀ ਆ, ਅਸੀਂ ਦੇਖਿਆ ਵੀ ਪਰਿਵਾਰ ਦੇ ਬੱਚੇ ਨੂੰ ਕਿੱਥੇ ਭੇਜਣਾ ਸੀ ਬਾਹਰਲੇ ਮੁਲਕ ਵਿੱਚ?
ਹਾਂਜੀ, ਅਮਰੀਕਾ ਭੇਜਣਾ।
ਬੱਚੇ ਨੂੰ ਕਿੱਥੇ ਭੇਜਣਾ ਸੀ ਬਾਹਰਲੇ ਮੁਲਕ 'ਚ? ਅਮਰੀਕਾ ਭੇਜਣਾ ਸੀ। ਬੱਚਾ ਚਲ ਗਿਆ ਅਮਰੀਕਾ ਹੁਣ?
ਨਹੀਂ, ਉਹ ਤੋਂ ਵਾਪਸ ਆ ਗਿਆ।
ਕੀ ਹੋਇਆ?
ਉਹਨਾਂ ਗਾੜੀ ਜਿਸ ਤਰ੍ਹਾਂ ਏਜੰਟਾਂ ਨੇ ਗਾੜੀ ਪਹੁੰਚਾਇਆ ਨਹੀਂ।
ਪਰ ਕੀ ਲੱਗਦਾ ਨਹੀਂ ਹੈ ਬੱਚਾ ਵੀ ਵਾਪਸ ਆ ਗਿਆ ਵਾ, ਪੈਸੇ ਵੀ ਡੁੱਬ ਗਏ ਨੇ, ਘਰ ਵੀ ਚਲ ਗਿਆ ਵਾ, ਕੀ ਲੱਗਦਾ ਨਹੀਂ ਸਾਰੇ ਪਾਸੇ ਬਰਬਾਦੀ ਹੋ ਗਈ ਆ?
ਸਾਰੇ ਬੰਨੇ ਸਾਰੇ ਬੰਨੇ ਬਰਬਾਦੀ ਹੋ ਗਈ ਸਾਰੇ।
ਤੇ ਮੈਨੂੰ ਇਸ ਵੀ ਬੱਚਾ ਇੱਕ ਨੰਬਰ ਭੇਜਣਾ ਸੀ ਕਿ ਡੋਂਕੀ ਲਾ ਕੇ ਦੂਰਾ ਹੀ ਨੰਬਰ ਭੇਜਣਾ ਸੀ?
ਨਹੀਂ ਜੀ, ਅਸੀਂ ਅਸੀਂ ਤੇ ਇੱਕ ਨੰਬਰ ਦੇ ਪੈਸੇ ਦਿੱਤੇ, ਇੱਕ ਦੇ ਦਿੱਤੇ ਪੈਸੇ।
ਤੇ ਮੈਨੂੰ ਦੱਸੋ ਵੀ ਹੁਣ ਤੁਹਾਡੇ ਕੋਲ ਉੱਠਿਆ ਜਾਊਗਾ? ਬੱਚਾ ਵੀ ਵਿਹਲਾ ਹੋ ਗਿਆ, ਘਰ ਵੀ ਚਲ ਗਿਆ, ਸਾਰੀ ਕਮਾਈ ਉਮਰ ਦੀ ਕਮਾਈ ਵੀ ਚਲ ਗਈ, ਉੱਤੋਂ ਇੰਨਾ ਵਿਆਜੀ ਪੈਸਾ ਤੁਹਾਡੇ ਚੜ ਗਿਆ।
ਨਹੀਂ ਉੱਠਿਆ ਕਿੱਥੋਂ ਜਾਣਾ ਮਹਾਰਾਜ ਜੀ, ਉੱਠਣ ਜੋਗੇ ਛੱਡਿਆ ਨਹੀਂ ਇਹਨਾਂ ਨੇ।
ਕਰਾ ਲਈਏ ਪਹਿਲਾਂ।
ਬਿਲਕੁਲ, ਤੁਸੀਂ ਹਾਲਾਤ ਦੇਖ ਲਓ ਕੀ ਨੇ। ਸੁਪਨੇ ਦਵਾਏ ਸੀ ਅਮਰੀਕਾ ਭੇਜਣ ਦੇ ਨਾ ਤੇ ਬੱਚਾ ਅਮਰੀਕਾ ਗਿਆ, ਉੱਥੋਂ ਘਰ ਵੀ ਚਲ ਗਿਆ ਤੇ ਅੱਜ ਘਰੋਂ ਬੇਘਰ ਹੋ ਗਏ ਨੇ ਪਰਿਵਾਰ। ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਲੋਕਾਂ ਨੂੰ ਭਾਈ ਸੁਚੇਤ ਹੋਣ ਦੀ ਲੋੜ ਆ। ਲੋਕਾਂ ਨੂੰ ਸੁਨੇਹਾ ਦਿੰਦੇ ਆ, ਭਾਈ ਬਾਹਰਲੇ ਮੁਲਕਾਂ ਦੇ ਸੁਪਨੇ ਨਾ ਲਿਓ, ਵੱਡੇ ਵੱਡੇ ਮੁਲਕਾਂ ਦੇ ਸੁਪਨੇ ਲਿਓ, ਅਮਰੀਕਾ ਦੇ ਸੁਪਨੇ ਲਿਓ। ਅੱਜ ਪਰਿਵਾਰ ਦੇ ਹਾਲਾਤ ਦੇਖ ਲਓ। ਬਾਰਾਂ ਲੱਖ ਚਾਲੀ ਹਜ਼ਾਰ ਰੁਪਏ ਦੇ ਕੇ ਮੁੰਡਾ ਬਾਹਰ ਭੇਜਣਾ ਸੀ ਅਮਰੀਕਾ ਵਿੱਚ ਤੇ ਅਮਰੀਕਾ ਵੀ ਨਹੀਂ ਗਿਆ, ਬੱਚਾ ਵਾਪਸ ਭੇਜ ਦਿੱਤਾ ਗਿਆ। ਇੱਥੋਂ ਘਰ ਦੇ ਵੀ ਕਬਜ਼ਾ ਹੋ ਗਿਆ। ਅੱਜ ਮਾਪਿਓ ਸੜਕਾਂ ਤੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਅੱਜ ਬਸਪਾ ਅੰਬੇਦਕਰ ਪਾਰਟੀ ਵੱਲੋਂ ਪਰਿਵਾਰ ਨੂੰ ਸ- ਇਨਸਾਫ ਦੇਣ ਵਾਸਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਮਾਤਾ ਨਾਲ ਵੀ ਗੱਲਬਾਤ ਕਰਦੇ ਆ। ਮੈਨੂੰ ਦੱਸੋ ਭੈਣ ਜੀ, ਕਿੰਨੀ ਕੁ ਮਿਹਨਤ ਨਾਲ ਘਰ ਮਕ- ਬਣਾਇਆ ਸੀ ਤੇ ਅੱਜ ਘਰੋਂ ਬੇਘਰ ਹੋਏ ਤੁਸੀਂ ਅੱਜ?
ਸਰ, ਅਸੀਂ ਬਹੁਤ ਮਿਹਨਤ ਨਾਲ ਘਰ ਬਣਾਇਆ ਸੀ, ਆਪਣੀ ਹੱਕ ਦੀ ਕਮਾਈ ਕਰ ਕਰ ਬਣਾਇਆ ਸੀ, ਪਾਈ ਪਾਈ ਜੋੜੀ ਸੀ। ਇੰਨੇ ਬੰਦੇ ਨੇ ਬਹੁਤ ਮਾਨਹਾਨੀ ਵਿਖਾਈ ਸਾਡੇ ਘਰ ਤੇ, ਕਾਫੀ ਜ਼ਿਆਦਾ ਵਿਖਾਤੀ ਆ। ਚੌਦਾਂ ਤਰੀਕ ਨੂੰ ਜਦੋਂ ਸਾਨੂੰ ਗਿਆਰਾਂ ਤਰੀਕ ਨੂੰ ਇਹ ਦੋ ਵਜੇ ਫੋਨ ਕਰਦਾ, ਇੱਕ ਵੱਜ ਕੇ ਤੇ ਕੁਛ ਮਿੰਟਾਂ ਤੇ ਸਾਨੂੰ ਫੋਨ ਕਰਦਾ ਰੀਡਰ ਸਾਹਿਬ, ਡੀਐਸਪੀ ਦਾ ਪੱਟੀ ਵਾਲੇ ਦਾ ਕੰਮ ਕਰਦਾ। ਕਹਿੰਦਾ ਕਿ ਤੁਹਾਡੇ ਤੇ ਦਰਖਾਸਤ ਹੈ। ਅਸੀਂ ਕਿਹਾ ਕਿ ਕੋਈ ਗੱਲ ਨਹੀਂ ਆ, ਦਰਖਾਸਤ ਹੈ ਤੇ ਅਸੀਂ ਆ ਜਾਂਗੇ, ਅਸੀਂ ਵਿਆਹ ਜਾਣ ਡਏ ਆ। ਕਹਿੰਦੇ ਨਹੀਂ ਹੁਣੇ ਆਓ। ਅਸੀਂ ਕਿਹਾ ਨਹੀਂ ਹੁਣੇ ਨਹੀਂ, ਅਸੀਂ ਹਰਿਆਣੇ 'ਚ ਵਿਆਹ ਚੱਲੇ ਆ। ਜਦੋਂ ਅਸੀਂ ਵਿਆਹ ਤੋਂ ਮੁੜੇ ਆ, ਫਿਰ ਵੀਰਵਾਰ ਦਾ ਇਹਨਾਂ ਨੂੰ ਅਸੀਂ ਟਾਈਮ ਦਿੰਦੇ ਤੀਸਰੇ ਦਿਨ। ਫਿਰ ਇਹਨੂੰ ਚੌਦਾਂ ਤਰੀਕ ਨੂੰ ਆ ਕੇ ਮਿਲਦੇ ਹਾਂ। ਚੌਦਾਂ ਤਰੀਕ ਨੂੰ ਫਿਰ ਇਹਦੀਆਂ ਕਾਲਾਂ ਸ਼ੁਰੂ ਹੋ ਜਾਂਦੀਆਂ ਆਉਣੀਆਂ ਸਾਡੇ ਕੋਲ, ਆਏ ਨਹੀਂ ਤੁਸੀਂ, ਸਾਨੂੰ ਮਜਬੂਰ ਹੋ ਕੇ ਆਉਣਾ ਪਊਗਾ। ਅਸੀਂ ਕਿਹਾ ਨਹੀਂ ਕੋਈ ਗੱਲ ਨਹੀਂ, ਅਸੀਂ ਆ ਜਾਂਦੇ, ਵੀ ਗੱਲ ਸੁਣਨਾ ਕਿਹੜੀ ਗੱਲ ਆ।
ਅਸੀਂ ਤੇ ਆਈ ਨਾ, ਤੂੰ ਤੇ ਆਖੀ ਨੇ ਲਾ ਗਏ।
ਚਲੋ ਅਸੀਂ ਚਲੇ ਗਏ ਆ। ਇਹਨਾਂ ਸਾਨੂੰ ਬਿਠਾਇਆ ਦੋਨਾਂ ਪਾਰਟੀਆਂ ਦੇ ਨਾਲ, ਨਾਲ ਨਾਲ ਦੋ ਲ- ਹੈਗੇ ਸੀ, ਇੱਕ ਸਰਪੰਚ ਹੀ ਪਿੰਡ ਦਾ ਅਵਤਾਰ ਸਿੰਘ, ਨਾਲ ਇੱਕ ਨੰਬਰਦਾਰ ਹਰਪ੍ਰੀਤ, ਇੱਕ ਮੁੰਡਾ ਹੋਰ ਉਹਦੇ ਨਾਲ ਵੀ ਹੈਗਾ ਵਾ ਲਵਜੀਤ, ਲਵਪ੍ਰੀਤ, ਉਹ ਵੀ ਮੈਂਬਰ, ਵੈਸੇ ਮੈਂ ਜਾਣਦੀ ਨਹੀਂ ਹੈਗੀ, ਪਿੰਡ ਵੱਡਾ।
ਆਹੋ।
ਤੇ ਦਸ ਤੋਂ ਬਾਰਾਂ ਬੰਦੇ ਅਨਪ੍ਰਸਾਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਪਿੰਡ ਵੱਡੇ ਕਰਨ। ਸਾਨੂੰ ਇਹਨਾਂ ਬਿਠਾ ਛੱਡਿਆ, ਲੈਣਾ ਦੇਣਾ ਪੁੱਛਿਆ। ਅਸੀਂ ਕਿਹਾ ਕਿ ਹਾਂ ਇੰਨੇ ਪੈਸੇ ਇਹ ਤੋਂ ਲਏ ਆ, ਇੰਨੇ ਅਸੀਂ ਦੇ ਚੁੱਕੇ ਆ, ਇੰਨੇ ਰਹਿ ਗਏ ਆ। ਇਹਨੂੰ ਪੰਜ ਲੱਖ ਤੇ ਤੀਹ ਹਜ਼ਾਰ ਰੁਪਏ ਅਸੀਂ ਵਾਪਸ ਕੀਤਾ ਵਾ, ਉਹਦੀ ਸਾਡੇ ਕੋਲ ਵੀਡੀਓ ਵਾ।
ਪਰ ਕੀ ਲੱਗਦਾ ਸੀ ਬਾਰਾਂ ਲੱਖ ਚਾਲੀ ਹਜ਼ਾਰ ਰੁਪਏ ਤੁਸੀਂ ਲਿਆ ਵਾ, ਕੀ ਲੱਗਦਾ ਸੀ ਤੁਸੀਂ ਇੰਨੇ ਵਿਆਜੀ ਪੈਸੇ ਚੁੱਕੇ ਹੋਗੇ, ਸਾਰੀ ਮੁੱਠ ਪਾਓਗੇ ਤੁਸੀਂ ਉਹ?
ਅਸੀਂ ਸੋਚਿਆ ਕਿ ਸਾਡਾ ਬੇਟਾ ਚੱਲ ਜਾਣਾ, ਸੈੱਟ ਹੋ ਜਾਣਾ ਵਾ ਤੇ ਅਸੀਂ ਦੇਣਦਾਰ ਇਹਦੇ ਪੈਸੇ। ਬੇਟੇ ਦੇ ਪਿੱਛੋਂ ਹੀ ਅਸੀਂ ਇੱਕ ਪਲਾਟ ਵੇਚ ਕੇ ਉਹਦੇ ਵਿੱਚੋਂ ਪੰਜ ਲੱਖ ਇਹਨੂੰ ਬੱਦੀ ਮੁੱਠੇ ਦਿੱਤਾ ਵਾ। ਪੰਦਰਾਂ ਹਜ਼ਾਰ ਰੁਪਈਆ ਮੇਰੇ ਤੋਂ ਇੱਕ ਵਾਰੀ ਲੈ ਕੇ ਗਿਆ ਤੇ ਪੰਦਰਾਂ ਹੀ ਇੱਕ ਵਾਰੀ ਇਹਨੇ ਖਾਤੇ 'ਚ ਕਰਵਾਇਆ।
ਪਰ ਮੈਨੂੰ ਇਸ ਤੁਹਾਨੂੰ ਕਿਹੜੇ ਏਜੰਟ ਨੇ ਕਹਿ ਤਾ ਵੀ ਅਮਰੀਕਾ ਦੇ ਵੀਜ਼ੇ ਖੁੱਲੇ ਨੇ, ਅਮਰੀਕਾ ਵਾਲੇ ਤੇ ਉੱਥੋਂ ਵਾਪਸ ਭੇਜ ਰਹੇ ਨੇ, ਤੁਸੀਂ ਆਪਣਾ ਮੁੰਡਾ ਕਿਉਂ ਭੇਜਤਾ ਅਮਰੀਕਾ? ਕੀ ਲੱਗਦਾ ਮੁੰਡਾ ਵੀ ਅਮਰੀਕਾ ਨਹੀਂ ਗਿਆ ਤੇ ਪੈਸੇ ਵੀ ਤੁਹਾਨੂੰ ਜਿਹੜੇ ਡੁੱਬ ਗਏ ਨੇ, ਘਰ ਵੀ ਤੁਹਾਡਾ ਚਲ ਗਿਆ ਵਾ?
ਏਦਾਂ ਪਹਿਲਾਂ ਦੁਬਈ ਮਹੀਨਾ ਬਿਠਾ ਛੱਡਿਆ, ਕੋਈ ਨਹੀਂ ਭੇਜ ਦੇਣਾ ਅੱਗੇ ਭੇਜ ਦੇਣਾ। ਫਿਰ ਇਹਨੂੰ ਅਰਮੀਨੀਆ ਭੇਜਤਾ, ਉੱਥੇ ਅਰਮੀਨੀਆ ਤੇ ਫਿਰ ਅੱਠ ਤੋਂ ਨੌ ਮਹੀਨੇ ਬੈਠਾ ਰਿਹਾ। ਫਿਰ ਅਸੀਂ ਅੱਕ ਕੇ ਜਦੋਂ ਕੋਈ ਕਮਾਈ ਨਹੀਂ ਅਸੀਂ ਹਾਸਲ ਨਹੀਂ, ਘਰੋਂ ਬੱਚੇ ਨੂੰ ਖਰਚਾ ਦਿੰਦੇ ਰਹੇ। ਫਿਰ ਅਸੀਂ ਕਿਹਾ ਵੀ ਤੂੰ ਵਾਪਸ ਹੀ ਆ ਜਾ ਹੁਣ। ਫਿਰ ਇਹਦੇ ਗਾੜੀ ਮੈਂ ਤਰਲੇ ਪਾਉਂਦੀ ਰਹੀ, ਮੈਂ ਕਿਹਾ ਸਾਡੇ ਮਰ ਗਏ ਕੋਈ ਗੱਲ ਨਹੀਂ, ਅਸੀਂ ਤੈਨੂੰ ਪੈਸੇ ਦੇਣਦਾਰ ਆ, ਤੈਨੂੰ ਕਿਤਨਾ ਕਰਕੇ ਦਈਏ, ਭਾਵੇਂ ਆਪਣੇ ਬੱਚੇ ਵੇਚ ਕੇ ਦਈਏ, ਤੈਨੂੰ ਪੈਸੇ ਦੇਵਾਂਗੇ। ਪਰ ਇਹਨੇ ਮਾਨਹਾਨੀ ਇੰਨੀ ਵਿਖਾਈ ਸਾਡੇ ਘਰ ਦੇ ਆ ਕੇ ਸਾਨੂੰ ਇੰਨਾ ਮੈਨੂੰ ਬੋਲਿਆ, ਕਹਿੰਦਾ ਚੁੱਪੜੀਆਂ ਚੁੱਪੜੀਆਂ ਦਾ ਵਿਹਾਰ ਹੀ ਇਹੋ ਜਿਹੇ ਹੁੰਦੇ ਆ, ਸਾਨੂੰ ਪਤਾ ਬੰਦਾ।
ਸੋ ਤਾਂ ਸਭ ਕਿਸ ਤਰ੍ਹਾਂ ਦੇਖਦੇ ਹੋ, ਖਾਸ ਕਰਕੇ ਉਹਨਾਂ ਪਰਿਵਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜੇ ਅਸੀਂ ਦੇਖਿਆ ਅੱਜ ਵੀ ਜਿਹੜੇ ਪਰਿਵਾਰ, ਜਿਵੇਂ ਤੁਹਾਨੂੰ ਤਾਂ ਪਤਾ ਹੀ ਆ ਵੀ ਭਾਈ ਅਮਰੀਕਾ ਦੇ ਵੀਜ਼ੇ ਬੰਦ ਨੇ, ਉੱਥੋਂ ਦੇ ਜਿਹੜੇ ਨਾਗਰਿਕ ਨੇ ਉਹ ਸਾਨੂੰ ਉਹ ਇੱਥੇ ਵਾਪਸ ਭੇਜ ਰਹੇ ਨੇ, ਪਰ ਇਹ ਪਰਿਵਾਰ ਅੱਜ ਵੀ ਸੁਪਨੇ ਲਈ ਜਾਂਦਾ ਅਮਰੀਕਾ ਦੇ। ਅਮਰੀਕਾ ਵੀ ਬੱਚਾ ਗਿਆ ਨਹੀਂ, ਮਹੀਨਾ ਦੁਬਈ ਬਿਠਾ ਛੱਡਿਆ, ਉਸ ਤੋਂ ਬਾਅਦ ਰੋਮਾਨੀਆ ਭੇਜਤਾ, ਉਸ ਤੋਂ ਬਾਅਦ ਫਿਰ ਵਾਪਸ ਹੋਣਾ ਪਿਆ। ਕੀ ਲੱਗਦਾ ਨਹੀਂ ਇਹ ਪੈਸੇ ਵੀ ਡੁੱਬ ਗਏ, ਬੱਚੇ ਦੀ ਜ਼ਿੰਦਗੀ ਖਰਾਬ ਹੋ ਗਈ, ਘਰ ਵੀ ਚਲ ਗਿਆ? ਇਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਨ੍ਹਾਂ ਨੇ ਏਡੇ ਵੱਡੇ ਵੱਡੇ ਵਿਆਜੀ ਪੈਸੇ ਚੁੱਕ ਕੇ ਬੱਚੇ ਬਾਹਰ ਭੇਜਦੇ ਨੇ?
ਅੱਜ ਜੋ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਪਿਛਲੇ ਦਿਨੀ ਐਨ ਆਰ ਆਈ ਪਰਿਵਾਰਾਂ ਦੀ ਇਨਸਾਫ ਦਿਵਾਉਣ ਦੀ ਗੱਲ ਕੀਤੀ ਸੀ, ਏਜੰਟਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਣ ਦੀ ਗੱਲ ਕੀਤੀ ਸੀ, ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਹਰਜਿੰਦਰ ਸਿੰਘ ਜੀ ਹੁਣਾਂ ਨੇ ਅਮਰੀਕਾ ਜਾਣ ਲਈ ਆਪਣੇ ਪਰਿਵਾਰ ਨੂੰ ਦਾਅ ਤੇ ਲਾਇਆ, ਆਪਣੇ ਘਰ ਨੂੰ ਦਾਅ ਤੇ ਲਾਇਆ। ਹਰਜਿੰਦਰ ਸਿੰਘ ਦੀ ਬਾਂਹ ਫੜੋ, ਉਸ ਏਜੰਟ ਨੂੰ ਫੜ ਕੇ ਇਹਨਾਂ ਦੇ ਪੈਸੇ ਵਾਪਸ ਕਰਾਏ ਜਾਣ ਔਰ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਮੈਂ ਪੰਜਾਬ ਦੇ ਹਰ ਵਰਗ ਨੂੰ, ਹਰ ਗਰੀਬ ਤਬਕੇ ਨੂੰ, ਹਰ ਇੱਕ ਨੂੰ ਬੇਨਤੀ ਕਰਦਾ ਵੀ ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਕੈਨੇਡਾ ਜਿਹੜੀਆਂ ਕੰਟਰੀਆਂ 'ਚ ਅਸੀਂ ਜਾਣ ਲਈ ਕਰੋੜਾਂ ਰੁਪਈਆ ਖਰਚ ਕਰ ਰਹੇ ਹਾਂ, ਇਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਜ਼ਰੂਰਤ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਵੇਂ ਤੁਸੀਂ ਨਸ਼ੇ ਤਸਕਰਾਂ ਦੇ ਘਰਾਂ ਤੇ ਬਲਡੋਜ਼ਰ ਚਲਾਉਣ ਦਾ ਕੰਮ ਕਰ ਰਹੇ ਜੋ, ਜੇ ਇੱਕ ਵਾਰੀ ਧਿਆਨ ਤੁਸੀਂ ਇਹਨਾਂ ਏਜੰਟਾਂ ਤੇ ਮਾਰੋ, ਇਹ ਵੀ ਲੋਕਾਂ ਦੇ ਕਿਰਤ ਕਮਾਈ ਨੂੰ ਬਟੋਰ ਕੇ ਆਪਣੀ ਐਸ਼ਪਰਸਤੀ ਦੀ ਜ਼ਿੰਦਗੀ ਜੀ ਰਹੇ ਆ, ਆਪਣੀਆਂ ਕੋਠੀਆਂ ਬਣਾ ਰਹੇ ਆ। ਇਹਨਾਂ ਏਜੰਟਾਂ ਦੀਆਂ ਕੋਠੀਆਂ ਤੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ, ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਜਨਤਾ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਆ।
ਬਿਲਕੁਲ ਜੀ। ਹਰਜਿੰਦਰ ਜੀ, ਤੁਹਾਡੇ ਕੋਲ ਨੇ, ਮੈਨੂੰ ਦੱਸੋ ਵੀ ਕੀ ਸੁਪਨੇ ਕੀ ਦੇਖੇ ਸੀ ਬੱਚੇ ਨੂੰ ਬਾਹਰ ਭੇਜਣ ਦੇ? ਕੀ ਲੱਗਦਾ ਸੀ ਘਰ ਦੀ ਗਰੀਬੀ ਨਿਕਲ ਜੂਗਾ, ਸੈੱਟ ਹੋ ਜੂਗਾ, ਤੇ ਕਾਹਦੇ ਕੰਮ ਵਾਸਤੇ ਬੱਚੇ ਨੂੰ ਬਾਹਰ ਭੇਜਣਾ ਸੀ?
ਅਸੀਂ ਤੇ ਇਸੇ ਲਈ ਆਏ, ਸੈੱਟ ਹੋ ਜੂਗਾ ਕਿਤੇ, ਗਰੀਬੀ ਨਿਕਲ ਜੂਦੀ ਆ, ਇਸੇ ਕਰਕੇ ਭੇਜਿਆ ਸੀ।
ਹੂੰ ਤੇ ਮੈਨੂੰ ਦੱਸੋ ਵੀ ਏਜੰਟ ਕਿਹੜਾ ਵਾ, ਕਿੱਥੋਂ ਦਾ ਏਜੰਟ ਰਹਿਣ ਵਾਲਾ ਜਿਹਨੇ ਤੁਹਾਨੂੰ ਅਮਰੀਕਾ ਦੇ ਸੁਪਨੇ ਦਿਖਾਤੇ ਵੀ ਅਮਰੀਕਾ 'ਚ ਬੜੇ ਵਧੀਆ ਉੱਥੇ ਰੰਗ ਨੇ, ਬੜੀ ਕਮਾਈ ਹੁੰਦੀ ਆ, ਡਾਲਰਾਂ 'ਚ ਪੈਸੇ ਆਉਂਦੇ ਨੇ?
ਨਵੇਂ ਪਿੰਡ ਦਾ ਵਾ।
ਨਵੇਂ ਪਿੰਡ ਦਾ।
ਹਾਂਜੀ।
ਪਰ ਤੁਸੀਂ ਕਦੀ ਉਹਨਾਂ ਗੱਲ ਨਹੀਂ ਕੀਤੀ ਭਾਈ ਅਮਰੀਕਾ ਦੇ ਬੜੀ ਸਖਤਾਈ ਆ, ਉੱਥੋਂ ਤੇ ਜਾਣਾ ਬੜਾ ਔਖਾ ਹੋਇਆ ਵਾ, ਉੱਥੋਂ ਦੇ ਜਿਹੜੇ ਲੋਕ ਰਹਿੰਦੇ ਨੇ ਉਹ ਤੇ ਉੱਥੋਂ ਵਾਪਸ ਭੇਜ ਰਹੇ ਨੇ?
ਇਹ ਸਰ ਜੀ ਪਹਿਲਾਂ ਨਹੀਂ, ਇਹ ਬਾਅਦ ਚ ਆਉਣੇ ਵਾਪਸ ਹੋਏ ਨਾ, ਇਹ ਪਹਿਲਾਂ ਗਿਆ ਇਹ ਉਦੋਂ ਪਹਿਲਾਂ, ਉਦੋਂ ਨਹੀਂ ਸੀ ਕੋਈ ਗੱਲਬਾਤ।
ਹੂੰ ਮੈਂ ਤੁਹਾਨੂੰ ਹਜੇ ਵੀ ਉਮੀਦ ਹੈਗੀ ਆ ਵੀ ਤੁਹਾਡਾ ਬੱਚਾ ਅਮਰੀਕਾ ਸੈੱਟ ਹੋ ਸਕਦਾ?
ਆਂਦੇ ਨਹੀਂ, ਅਸੀਂ ਆਂਦੇ ਅਸੀਂ ਮਨਾ ਕਰਤਾ ਉਹਨਾਂ ਨੂੰ, ਅਸੀਂ ਜਿਹੜਾ ਸਾਡੇ ਪੈਸੇ ਵਾਪਸ ਕਰ ਦਿਓ ਬਸ।
ਤੁਹਾਡਾ ਬੱਚਾ ਕਿੰਨਾ ਪੜ੍ਹਿਆ?
ਉਹ ਕਿੰਨੀ ਕੀਤੀ ਹੈ? ਬੀ ਏ ਕੀਤੀ ਆ।
ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਪਰਿਵਾਰ ਹਜੇ ਵੀ ਕਿਤੇ ਮੈਂ ਕਹਿੰਦਾ ਬਹੁਤਾ ਪੜ੍ਹਿਆ ਲਿਖਿਆ ਨਹੀਂ ਆ, ਐਜੂਕੇਸ਼ਨ ਨਹੀਂ ਹੈਗੀ ਪਰਿਵਾਰ ਨੂੰ। ਹਜੇ ਵੀ ਪਰਿਵਾਰ ਕੇ ਸੁਪਨੇ ਲੈ ਰਿਹਾ ਵੀ ਸ਼ਾਇਦ ਉਹਨਾਂ ਦਾ ਬੱਚਾ ਅਮਰੀਕਾ ਸੈੱਟ ਹੋ ਸਕਦਾ। ਇਸ ਕਰਕੇ ਭਾਈ ਖਾਸ ਕਰਕੇ ਸਾਡੀ ਉਹਨਾਂ ਪਰਿਵਾਰਾਂ ਨੂੰ ਅਪੀਲ ਹੱਥ ਜੋੜ ਕੇ, ਐਵੇਂ ਏਜੰਟਾਂ ਦੇ ਟੱਕੇ ਨਾ ਲੱਗੋ, ਪਤਾ ਨਹੀਂ ਤੁਹਾਨੂੰ ਕੀ ਸੁਪਨੇ ਦਿਖਾਉਂਦੇ ਨੇ। ਇੱਥੇ ਭਾਵੇਂ ਸੁੱਕੀ ਰੋਟੀ ਖਾ ਲਓ, ਪਰਿਵਾਰ 'ਚ ਰਹੋ, ਆਪਣੇ ਬੱਚਿਆਂ ਨੂੰ ਕਦੀ ਵਿਦੇਸ਼ਾਂ ਧਰਤੀ ਨਾ ਭੇਜੋ। ਕਿਉਂਕਿ ਹਾਲਾਤ ਦੇਖ ਲਓ ਕੀ ਨੇ, ਬਾਰਾਂ ਲੱਖ ਚਾਲੀ ਹਜ਼ਾਰ ਰੁਪਇਆ ਵਿਆਜੀ ਚੁੱਕਿਆ ਬੱਚੇ ਨੂੰ ਅਮਰੀਕਾ ਭੇਜਣ ਵਾਸਤੇ, ਤੇ ਅਮਰੀਕਾ ਵੀ ਬੱਚਾ ਨਹੀਂ ਗਿਆ। ਮਹੀਨਾ ਕੁ ਦੁਬਈ ਰਿਹਾ, ਉੱਥੋਂ ਰੋਮਾਨੀਆ ਰਿਹਾ, ਰੋਮਾਨੀਆ ਰਿਹਾ ਅਤੇ ਉਸ ਤੋਂ ਬਾਅਦ ਵਾਪਸ ਭੇਜ ਦਿੱਤਾ ਗਿਆ। ਅੱਜ ਹਾਲਾਤ ਦੇਖ ਲਓ, ਘਰ ਵੀ ਚਲ ਗਿਆ, ਬੱਚਾ ਵੀ ਵਾਪਸ ਇੱਥੇ ਆ ਗਿਆ, ਪੈਸਿਆਂ ਦੇ ਹੋਰ ਜਿਹੜਾ ਬੋਝ ਕਰਜ਼ਾ ਸਿਰ ਤੇ ਚੜ੍ਹ ਗਿਆ। ਅੱਜ ਘਰੋਂ ਬੇਘਰ ਹੋ ਗਏ ਨੇ ਪਰਿਵਾਰ। ਅੱਜ ਦੋਵੇਂ ਦਿਨ ਤੁਸੀਂ ਦੇਖਿਆ ਹਰਜਿੰਦਰ ਸਿੰਘ ਹੁਣੇ ਅੱਖਾਂ ਘਸਾਉਣ ਦੇ ਕੇ ਰੋ ਰਹੇ ਨੇ, ਖਾਸ ਕਰਕੇ ਇਸ ਕਰਕੇ ਸਰ ਜਿਹੜੇ ਕਿ ਸਾਡੇ ਸਹੋਤਾ ਸਾਹਿਬ ਨੇ, ਉਹਨਾਂ ਨੇ ਇਸ ਪਰਿਵਾਰ ਦੀ ਸਾਰ ਲਈ ਇਹਨਾਂ ਦਾ ਨਾਲ ਸਪੋਰਟ ਕੀਤੀ ਅੱਜ ਅਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਡਿਪਟੀ ਸਾਹਿਬ ਨੇ ਇਹਨਾਂ ਨੂੰ ਆਸ਼- ਆਸ਼ਵਾਸਨ ਦਵਾਇਆ ਵੀ ਪਰਿਵਾਰ ਨੂੰ ਇਨਸਾਫ ਮਿਲੂਗਾ। ਇਹ ਤੋਂ ਸਮਾਂ ਹੀ ਦੇਖੇਗਾ ਆਉਣ ਵਾਲਾ ਵੀ ਪਰਿਵਾਰ ਨੂੰ ਕੀ ਇਨਸਾਫ ਮਿਲਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ। ਕੀ ਹੈਗਾ ਕੀ ਮਾਮਲਾ ਜੀ?
ਇਹ ਨਾ ਮਾਮਲਾ ਜੀ ਕੋਈ ਪੈਸੇ ਦਾ ਲੈਣ ਦੇਣ ਸੀਗਾ, ਜਿਸ ਦੇ ਸਬੰਧ ਵਿੱਚ ਨਾ ਇਹਨਾਂ ਨੇ ਵਿਆਜੀ ਪੈਸੇ ਕਿਸੇ ਕੋਲ ਲਏ ਸੀਗੇ ਤੇ ਉਹਨਾਂ ਨੇ ਉਹ ਪੈਸੇ ਜਿਹਨੂੰ ਇਹਨਾਂ ਕੋਲ ਵਾਪਸ ਲਏ ਨੇ, ਜੋ ਇਹਨਾਂ ਦੀ ਦਰਖਾਸਤ ਦੇ ਮੁਤਾਬਕ ਕਿ ਅਸੀਂ ਡੀਐਸਪੀ ਸਾਹਿਬ ਦੇ ਦਫ਼ਤਰ ਬੈਠੇ ਸੀ, ਉਸ ਤੋਂ ਬਾਅਦ ਇਹਨਾਂ ਨੇ ਉਸ ਪਰਿਵਾਰ ਨੇ ਆ ਕੇ ਇਹਨਾਂ ਦੇ ਮਕਾਨ ਤੇ ਕਬਜ਼ਾ ਕਰ ਲਿਆ ਤੇ ਇਹਨਾਂ ਦਾ ਸਮਾਨ ਜਿਹੜਾ ਖੁਰਦ-ਬੁਰਦ ਕਰਤਾ ਗਿਆ।
ਹੂੰ ਠੀਕ ਹੈ ਸਰ, ਪਰਿਵਾਰ ਦਾ ਇਹ ਵੀ ਕਹਿਣਾ ਵੀ ਡਿਪਟੀ ਸਾਹਿਬ ਨੇ ਸਾਨੂੰ ਬਿਠਾ ਛੱਡਿਆ ਤੇ ਦੂਜੀ ਪਾਰਟੀ ਨੂੰ ਕਬਜ਼ਾ ਦਵਾ ਦਿੱਤਾ ਵਾ।
ਇਸ ਦੇ ਸਬੰਧ ਵਿੱਚ ਐਸਪੀ ਸਾਹਿਬ ਨੇ ਦੱਸਤਾ ਜੀ, ਇਹਨਾਂ ਨੂੰ ਆਸ਼ਵਾਸਨ ਦਵਾਤਾ ਆ ਕਿ ਜੇ ਕੋਈ ਇਸ ਇਹਨਾਂ ਦੀ ਗੱਲ ਨਿਕਲੂਗੀ ਤੇ ਐਸਪੀ ਸਾਹਿਬ ਨੂੰ ਵੀ, ਡਿਪਟੀ ਸਾਹਿਬ ਨੂੰ ਵੀ ਉਹਨਾਂ ਨੇ ਹਦਾਇਤਾਂ ਦੇ ਦਿੱਤੀਆਂ ਨੇ ਕਿ ਇਹਦੀ ਬਿਲਕੁਲ ਨਿਰਪੱਖ ਜਾਂਚ ਹੋਏਗੀ।
ਹੂੰ ਸਰ, ਪਰਿਵਾਰ ਨੂੰ ਇਨਸਾਫ ਮਿਲੂਗਾ ਹੁਣ?
ਬਿਲਕੁਲ ਇਨਸਾਫ ਮਿਲੇਗਾ ਜੀ, ਬਿਲਕੁਲ ਇਨਸਾਫ ਮਿਲੇਗਾ।
ਤੇ ਅੱਜ ਜਿਹੜਾ ਧਰਨਾ ਆਪਾਂ ਕੀਤਾ ਪ੍ਰੋਟੈਸਟ ਕਰ ਰਹੇ ਹੋ,
ਹਾਂਜੀ ਹਾਂਜੀ, ਧਰਨਾ ਇਹਨਾਂ ਨੇ ਪ੍ਰਧਾਨ ਸਾਹਿਬ ਜੀ ਨੂੰ ਕਹਿਤਾ ਹੈ ਜੀ, ਹੁਣ ਧਰਨਾ ਇਹ ਹਮ ਮੁਲਤਵੀ ਕਰ ਰਹੇ ਨੇ।
ਮੁਲਤਵੀ ਕਰ ਰਹੇ ਹੋ? ਠੀਕ।